ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਿਮਾਂਸ਼ੂ ਅਟਵਾਲ ਲੈ ਕੇ ਹਾਜ਼ਰ ਹੋਈ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ ਵਿਸ਼ੇਸ਼ ਚਰਚਾ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਸੋਨਮ ਸ਼ਰਮਾ ਮੌਜੂਦ ਨੇ। ਬਹੁਤ-ਬਹੁਤ ਸਵਾਗਤ ਹੈ ਸੋਨਮ ਸ਼ਰਮਾ ਤੁਹਾਡਾ ਸਟੂਡੀਓ ਦੇ ਵਿੱਚ।
ਧੰਨਵਾਦ ਜੀ।
ਗੱਲ ਕਰਦੇ ਹਾਂ ਫਰੀਦਕੋਟ ਦੀ। ਸੋਨਮ, ਫਰੀਦਕੋਟ ਦੇ ਵਿੱਚ ਪੈਟਰੋਲ ਪੰਪ ਤੇ ਗੋਲੀ ਚੱਲੀ ਹੈ, ਇਸ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜਿਹੜੀ ਮਾਨਸੂ ਜਿਹੜੀ ਕੱਲ ਫਰੀਦਕੋਟ ਦੇ ਵਿੱਚ ਪੈਟਰੋਲ ਪੰਪ ਤੇ ਜਿਹੜੀ ਗੋਲੀ ਚੱਲੀ ਹੈ, ਫਿਲਹਾਲ ਆਪਾਂ ਦੇਖਦੇ ਹਾਂ ਕਿ ਜਿਹੜੇ ਹੜਤਾਲ ਦੇ ਚੱਲਦੇ ਆ ਜਿਹੜਾ ਹੈ ਕੱਲ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ ਪੈਟਰੋਲ ਪੰਪਾਂ ਦੇ, ਉਸ ਦੇ ਅਕੋਰਡਿੰਗ ਜਿਹੜਾ ਇੱਕ ਨੌਜਵਾਨ ਆਇਆ ਤੇ ਨੌਜਵਾਨ ਜਦੋਂ ਪੈਟਰੋਲ ਪਵਾਉਣ ਲੱਗਿਆ ਆਪਣੇ ਜਿਹੜਾ ਬਾਈਕ ਦੇ ਵਿੱਚ, ਤਾਂ ਉਹਨਾਂ ਦੀ ਜਿਹੜੀ ਹੈ ਪੈਟਰੋਲ ਪੰਪ ਦੇ ਮਾਲਕ ਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਤੇ ਉਹਨਾਂ ਦੀ ਜਿਹੜੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਹੈ।
ਹੂੰ ਹਾਂਜੀ। ਹੂੰ ਜੀ। ਹੂੰ ਹੂੰ
ਹੱਥੋਂ ਪਾਈ ਕਿਉਂ ਹੋਈ ਹੈ ਕਿ ਜਿਹੜਾ ਹੈ ਪੈਟਰੋਲ ਦੇ ਰੇਟ ਨੂੰ ਲੈ ਕੇ ਜਿਹੜੀ ਹੈ ਇਹ ਉਹਨਾਂ ਦੇ ਆਪਸ ਦੇ ਵਿੱਚ ਝਗੜਾ ਹੋਇਆ। ਪਹਿਲਾਂ ਉਹਨਾਂ ਦੀ ਹੱਥੋਂ ਪਾਈ ਹੋਈ ਹੈ ਤੇ ਇਸ ਤੋਂ ਬਾਅਦ ਜਿਹੜਾ ਹੈ ਪੈਟਰੋਲ ਪੰਪ ਮਾਲਕ ਨੇ ਉਸ ਨੌਜਵਾਨ ਦੇ ਉੱਪਰ ਫਾਇਰ ਕੀਤੀ ਹੈ ਤੇ ਫਾਇਰ ਕਰਨ ਤੋਂ ਬਾਅਦ ਜਿਹੜੇ ਉਹਦੇ ਗੋਲੀ ਲੱਤ ਤੇ ਲੱਗੀ, ਜਿਸ ਦੇ ਨਾਲ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਉਹਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਹੂੰ ਜੀ। ਹੂੰ ਦੇਖੋ, ਕੀ ਕਹਿਣਾ ਚਾਹੋਗੇ ਕਿ ਗੋਲੀ ਗੋਲੀ ਚੱਲੀ ਹੈ ਉੱਥੇ, ਕੀ ਕਹਿਣਾ ਚਾਹੋਗੇ ਕਿ ਅੱਜ ਕੱਲ ਦੇਖੋ ਛੋਟੀ ਛੋਟੀ ਗੱਲਾਂ ਤੇ ਲੋਕ ਇੰਨੇ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦੇ ਨੇ ਕਿ ਉਹ ਗੋਲੀਆਂ ਤੱਕ ਚਲਾਉਣ ਤੇ ਉਤਾਰੂ ਹੋ ਜਾਂਦੇ ਨੇ।
ਹੂੰ
ਕੀ ਕਹਿਣਾ ਚਾਹੋਗੇ ਪੰਜਾਬ ਦੇ ਮਾਹੌਲ ਬਾਰੇ?
ਦੇਖੋ ਹੂੰ ਦੇਖੋ ਮਾਨਸੂ, ਆਪਾਂ ਡੇਲੀ ਜਿਹੜੀਆਂ ਨਿਊਜ਼ ਦੇਖਦੇ ਹਾਂ ਕਿ ਲੁੱਟਾਂ ਖੋਹਾਂ ਹੁੰਦੀਆਂ ਨੇ, ਵੱਡੀਆਂ ਵੱਡੀਆਂ ਵਾਰਦਾਤਾਂ ਹੁੰਦੀਆਂ ਨੇ, ਕਿ ਇਹਦਾ ਵੱਡਾ ਕਾਰਨ ਆਪਾਂ ਨਸ਼ਾ ਮੰਨਦੇ ਹੁੰਦੇ ਹਾਂ ਕਿ ਇਹਦੇ ਨਸ਼ੇ ਦੇ ਨਾਲ ਨਾਲ ਆਪਾਂ ਗੁੱਸਾ ਤੇ ਸਹਿਣ ਸ਼ਕਤੀ ਜਿਹੜੀ ਹੈ ਆਪਣੇ ਇਨਸਾਨ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ।
ਹੂੰ ਜੀ। ਹੂੰ ਹਾਂਜੀ।
ਕਿ ਦੇਖੋ ਜਿਹੜੀ ਗੋਲੀ ਚੱਲੀ ਹੈ, ਕੋਈ ਜ਼ਿਆਦਾ ਮਾਮੂਲੀ ਜਿਹੀ ਜਿਹੜੀ ਗੱਲ ਸੀਗੀ, ਉਹਨੇ ਸਿਰਫ ਰੇਟ ਦੇ ਬਾਰੇ ਗੱਲਬਾਤ ਕੀਤੀ ਪੈਟਰੋਲ ਪੰਪ ਤੇ, ਜਿਹੜੇ ਪੈਟਰੋਲ ਦੇ ਰੇਟ ਬਾਰੇ ਜਿਹੜੀ ਗੱਲਬਾਤ ਕੀਤੀ ਸੀ ਤੇ ਆਪਸ ਦੇ ਵਿੱਚ ਜਿਹੜਾ ਉਹਨਾਂ ਦਾ ਝਗੜਾ ਹੋ ਗਿਆ।
ਹੂੰ ਹਾਂਜੀ। ਹੂੰ
ਝਗੜਾ ਇੰਨਾ ਕਦਰ ਵੱਧ ਗਿਆ ਕਿ ਉਹਨੇ ਜਿਹੜੀ ਹੈ ਪੈਟਰੋਲ ਪੰਪ ਮਾਲਕ ਨੇ ਜਿਹੜਾ ਉਸ ਨੌਜਵਾਨ ਦੇ ਉੱਪਰ ਗੋਲੀ ਚਲਾ ਦਿੱਤੀ।
ਹਾਂਜੀ।
ਜੀ।
ਦੇਖੋ, ਕੱਲ ਪੈਟਰੋਲ ਪੰਪਾਂ ਤੇ ਭੀੜ ਤਾਂ ਆਪਾਂ ਦੇਖੀ ਹੈ ਕਿੰਨੀ ਜ਼ਿਆਦਾ ਭੀੜ ਪੈਟਰੋਲ ਪੰਪਾਂ ਤੇ ਲੱਗੀ ਹੋਈ ਸੀ।
ਹੂੰ ਜੀ।
ਕੀ ਕਹਿਣਾ ਚਾਹੋਗੇ? ਦੇਖੋ, ਸਥਿਤੀਆਂ ਜੋ ਸੀਗੀਆਂ ਉਹ ਕਾਫੀ ਜ਼ਿਆਦਾ ਬਣੀਆਂ ਹੋਈਆਂ ਸੀਗੀਆਂ ਅਜਿਹੀਆਂ ਕਿ ਲੜਾਈ ਝਗੜਾ ਵੀ ਹੋ ਰਿਹਾ ਸੀਗਾ ਤੇ ਉੱਥੇ ਪੁਲਿਸ ਪ੍ਰਸ਼ਾਸਨ ਮੌਜੂਦ ਨਹੀਂ ਸੀ।
ਹੂੰ
ਇਸ ਤੇ ਕੀ ਕਹਿਣਾ ਚਾਹੋਗੇ ਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਥੇ ਥੋੜਾ ਸਖਤ ਹੋਣ ਦੀ ਲੋੜ ਸੀ?
ਜੀ, ਉਹੀ ਹੈ। ਦੇਖੋ ਜਿਹੜੀਆਂ ਕੱਲ ਪੈਟਰੋਲ ਪੰਪ ਤੇ ਲਾਈਨਾਂ ਲੱਗੀਆਂ ਹੋਈਆਂ ਸੀ, ਉਸਦੇ ਅਕੋਰਡਿੰਗ ਆਪਾਂ ਵੀ ਜਿਹੜੀਆਂ ਮਾਨਸੂ ਨਿਊਜ਼ ਲਗਾਈਆਂ ਸੀਗੀਆਂ, ਉਸਦੇ ਵਿੱਚ ਆਪਾਂ ਵੀ ਦੇਖਿਆ ਕਿ ਕਿੰਨੀਆਂ ਜਿਹੜੀ ਹੈ ਪਬਲਿਕ ਹਰਾਸਮੈਂਟ ਹੋ ਰਹੀ ਸੀ ਪਬਲਿਕ ਨੂੰ, ਤੇ ਉਸਦੇ ਨਾਲ ਹੈ ਕਈ ਵਾਰ ਆਪਾਂ ਦੇਖਿਆ ਕਿ ਲੜਾਈ ਝਗੜਾ ਵੀ ਪੈਟਰੋਲ ਪੰਪਾਂ ਤੇ ਹੋਇਆ, ਜਿਸ ਦੇ ਵਿੱਚ ਜਿਹੜੇ ਪ੍ਰਸ਼ਾਸਨ ਨੂੰ ਸਖਤ ਹੋਣ ਦੀ ਲੋੜ ਸੀਗੀ।
ਹੂੰ ਹਾਂਜੀ। ਹੂੰ ਹਾਂਜੀ।
ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਕਿ ਉੱਥੇ ਮੌਜੂਦ ਹੋਣਾ ਚਾਹੀਦਾ ਸੀ ਨਾ ਜੋ ਤਾਂ ਜੋ ਕੋਈ ਘਟਨਾ ਨਾ ਵਾਪਰ ਸਕੇ।
ਹੂੰ ਹਾਂਜੀ।
ਜੀ।
ਦੇਖੋ, ਜੇਕਰ ਪੁਲਿਸ ਪ੍ਰਸ਼ਾਸਨ ਉੱਥੇ ਮੌਜੂਦ ਹੁੰਦੀ ਤਾਂ ਸ਼ਾਇਦ ਇਹ ਗੋਲੀ ਜੋ ਚੱਲੀ ਹੈ ਇਹ ਨਾ ਚੱਲਦੀ, ਕਿਉਂਕਿ ਸਥਿਤੀ ਤੇ ਕਾਬੂ ਪਾਇਆ ਜਾ ਸਕਦਾ ਸੀ।
ਹੂੰ ਜੀ।
ਹੂੰ ਨਵੇਂ ਹਿੱਟ ਐਂਡ ਰਨ ਕਾਨੂੰਨ ਦੇ ਵਿੱਚ ਜਲੰਧਰ ਵਿਖੇ ਧਰਨਾ ਲਗਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਜਲੰਧਰ ਵਿਖੇ ਟਰੱਕ ਡਰਾਈਵਰਾਂ ਵੱਲੋਂ ਅੱਜ ਧਰਨਾ ਲਗਾਇਆ ਜਾਣਾ ਸੀਗਾ, ਉਸ ਦੇ ਅਕੋਰਡਿੰਗ ਜਿਹੜਾ ਹੈ ਇਹ ਜਿਹੜੇ ਕਾਨੂੰਨ ਜਿਹੜੇ ਬਣਾਏ ਗਏ ਸੀ ਕੇਂਦਰ ਸਰਕਾਰ ਵੱਲੋਂ ਕਿ ਜਿਹੜਾ ਹੈ ਕਿਸੇ ਵੀ ਡਰਾਈਵਰ ਵੱਲੋਂ ਕੋਈ ਐਕਸੀਡੈਂਟ ਹੁੰਦਾ ਜਾਂ ਕਿਸੇ ਦੀ ਐਕਸੀਡੈਂਟ ਕਾਰਨ ਸੜਕੀ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ, ਤਾਂ ਉਸ ਦੇ ਅਕੋਰਡਿੰਗ ਜਿਹੜੀ ਹੈ ਸਜ਼ਾ ਸੁਣਾਈ ਜਾਵੇਗੀ ਦਸ ਸਾਲ ਦੀ ਤੇ ਲੱਖਾਂ ਰੁਪਏ ਜਿਹੜਾ ਹੈ ਜੁਰਮਾਨਾ ਕੀਤਾ ਜਾਵੇਗਾ।
ਹੂੰ ਹਾਂਜੀ। ਹੂੰ
ਇਸ ਦੇ ਅਕੋਰਡਿੰਗ ਜਿਹੜਾ ਹੈ ਟਰੱਕ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਗਈ ਸੀ ਕੱਲ ਤੇ ਅੱਜ ਵੀ ਜਲੰਧਰ ਦੇ ਵਿੱਚ ਹੜਤਾਲ ਕਰਨੀ ਸੀ ਉਹਨਾਂ ਨੇ ਤੇ ਜਿਹੜਾ ਹੈ ਉੱਥੇ ਧਰਨਾ ਲਗਾਉਣਾ ਸੀ। ਹੁਣ ਦੇਖਣਾ ਇਹ ਹੋਵੇਗਾ ਕਿ ਅੰਦਰ ਜਿਹੜਾ ਜਲੰਧਰ ਦੇ ਵਿੱਚ ਟਰੱਕ ਡਰਾਈਵਰ ਨੂੰ ਐਂਟਰ ਹੋਣ ਦਿੱਤਾ ਜਾਵੇਗਾ ਜਾਂ ਨਹੀਂ।
ਹੂੰ ਦੇਖੋ, ਦੇਸ਼ ਦਾ ਮਾਹੌਲ ਕਿੰਨਾ ਖਰਾਬ ਹੋ ਰਿਹਾ।
ਜੀ
ਪੰਜਾਬ ਦੇ ਵਿੱਚ ਡਰਾਈਵਰਾਂ ਨੇ ਹੜਤਾਲਾਂ ਕੀਤੀਆਂ ਹੋਈਆਂ ਨੇ, ਜੇਕਰ ਭਾਰਤ ਦੀ ਵੀ ਗੱਲ ਕਰੀਏ ਤਾਂ ਕਾਫੀ ਜਗ੍ਹਾ ਤੇ ਹੜਤਾਲਾਂ ਕੀਤੀਆਂ ਹੋਈਆਂ ਨੇ ਡਰਾਈਵਰਾਂ ਨੇ।
ਜੀ
ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਜੋ ਹੈ ਹੁਣ ਆਪਣੇ ਇਸ ਫੈਸਲੇ ਨੂੰ ਵਾਪਸ ਲਵੇਗੀ ਜਾਂ ਨਹੀਂ ਲਵੇਗੀ?
ਦੇਖੋ, ਉਹਨਾਂ ਨੇ ਕਹਿ ਦਿੱਤਾ ਬਟ ਹਲੇ ਕਾਨੂੰਨ ਲਾਗੂ ਨਹੀਂ ਹੋਏ ਸੀ, ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਹਲੇ ਨਹੀਂ ਦਿੱਤਾ ਤੇ ਕਿਹਾ ਜਾ ਰਿਹਾ ਸੀਗਾ ਕਿ ਇਹ ਕਾਨੂੰਨ ਲਾਗੂ ਕੀਤੇ ਜਾਣਗੇ, ਪਰ ਜਿਹੜਾ ਇਹ ਟਰੱਕ ਡਰਾਈਵਰਾਂ ਵੱਲੋਂ ਤੇ ਹੋਰ ਵੀ ਆਪਣੇ ਡਰਾਈਵਰ ਭਾਈ ਨੇ ਜਿਹੜੇ ਪੀਆਰਟੀਸੀ ਬੱਸਾਂ ਦੀ ਆਪਾਂ ਗੱਲ ਕਰੀਏ ਕਿ ਉਹਨਾਂ ਦੀ ਵੀ ਗੱਲ ਕਰ ਰਹੇ ਹਾਂ ਕਿ ਜਿਹੜੇ ਨੇ ਡਰਾਈਵਰ ਨੇ ਹਰ ਇੱਕ ਜਿਹੜਾ ਸੜਕਾਂ ਦੇ ਉੱਪਰ ਜਿਹੜੇ ਚੱਲ ਰਹੇ ਨੇ, ਉਹਨਾਂ ਵੱਲੋਂ ਇਹ ਜਿਹੜੀ ਹੜਤਾਲ ਕੀਤੀ ਗਈ ਸੀ ਤਾਂ ਜੋ ਜਿਹੜੇ ਨੇ ਇਹ ਕਾਨੂੰਨ ਲਾਗੂ ਨਾ ਹੋ ਸਕਣ ਕਿ ਉਹਨਾਂ ਨੂੰ ਵਾਪਸ ਲਿਆ ਜਾਵੇ।
ਹੂੰ ਜੀ। ਹੂੰ ਹਾਂਜੀ। ਹੂੰ
ਹੁਣ ਦੇਖਣਾ ਹੋਵੇ ਕਿ ਜਿਹੜੀ ਹੈ ਕੇਂਦਰ ਸਰਕਾਰ ਇਹਨਾਂ ਕਾਨੂੰਨ ਨੂੰ ਵਾਪਸ ਲੈਂਦੀ ਹੈ ਜਾਂ ਨਹੀਂ।
ਜੀ।
ਜੀ।
ਤੇ ਅਜਿਹੀਆਂ ਜਿਹੜੀ ਸਥਿਤੀਆਂ ਬਣੀਆਂ ਹੋਈਆਂ ਨੇ, ਜਿਵੇਂ ਗੱਲ ਕਰੀਏ ਪੰਜਾਬ ਦਾ ਮਾਹੌਲ ਤਾਂ ਦੇਖੋ ਕਾਫੀ ਜ਼ਿਆਦਾ ਖਰਾਬ ਨਜ਼ਰ ਆ ਰਿਹਾ, ਤਾਂ ਇੱਥੇ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਕੁਝ ਕਦਮ ਚੁੱਕਣੇ ਚਾਹੀਦੇ ਨੇ ਤਾਂ ਕਿ ਜਿਹੜੇ ਡਰਾਈਵਰ ਨੇ ਉਹਨਾਂ ਨੂੰ ਵੀ ਇਹ ਵਿਸ਼ਵਾਸ ਦਿਵਾਇਆ ਜਾਵੇ ਕਿ ਕਾਨੂੰਨ ਹਲੇ ਲਾਗੂ ਨਹੀਂ ਹੋਇਆ, ਇਹ ਸਿਰਫ ਲਿਖਤੀ ਰੂਪ ਦੇ ਵਿੱਚ ਆਇਆ ਹੈ।
ਹੂੰ ਹੂੰ
ਕੀ ਕਹਿਣਾ ਚਾਹੋਗੇ?
ਦੇਖੋ ਮਾਨਸੂ, ਆਪਾਂ ਸੀਐਮ ਭਗਵੰਤ ਮਾਨ ਜੀ ਨੂੰ ਤਾਂ ਨਹੀਂ ਕਹਿ ਸਕਦੇ ਕਿਉਂਕਿ ਇਹ ਜਿਹੜੇ ਕਾਨੂੰਨ ਨੇ ਕੇਂਦਰ ਸਰਕਾਰ ਵੱਲੋਂ, ਆਪਣੀ ਸੈਂਟਰ ਸਰਕਾਰ ਵੱਲੋਂ ਜਿਹੜੇ ਬਣਾਏ ਗਏ ਨੇ, ਕਿਉਂਕਿ ਇਹਦੇ ਵਿੱਚ ਜਿਹੜਾ ਸੈਂਟਰ ਸਰਕਾਰ ਨੂੰ ਖੁਦ ਸੋਚਣਾ ਚਾਹੀਦਾ ਕਿ ਅਸੀਂ ਜਿਹੜਾ ਹੈ ਡਰਾਈਵਰਾਂ ਨੂੰ ਕਿੰਨਾ ਜਿਹੜਾ ਹੈ ਤੰਗ ਪਰੇਸ਼ਾਨ ਕਰ ਰਹੇ ਹਾਂ।
ਹੂੰ ਜੀ। ਹੂੰ
ਉਹਨਾਂ ਲਈ ਚਲੋ ਹਰ ਇੱਕ ਦਾ ਕਾਨੂੰਨ ਦੇ ਅਕੋਰਡਿੰਗ ਜਿਹੜਾ ਚੱਲਣਾ ਚਾਹੀਦਾ ਹੈ, ਕੋਈ ਜਾਇਜ਼ ਕਾਨੂੰਨ ਬਣਾਓ ਕਿ ਇਹ ਤਾਂ ਇੱਕ ਨਾਜਾਇਜ਼ ਕਾਨੂੰਨ ਹੋ ਗਏ।
ਹੂੰ ਹਾਂਜੀ। ਹੂੰ
ਦੇਖੋ, ਦਸ ਲੱਖ ਦਾ ਤੁਸੀਂ ਜੁਰਮਾਨਾ ਕਹਿ ਰਹੇ ਹੋ, ਦਸ ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾ ਰਹੇ ਹੋ, ਕਿਉਂਕਿ ਹਰ ਇੱਕ ਕਿਸੇ ਦਾ ਮਨ ਨਹੀਂ ਕਰਦਾ ਮਾਨਸੂ, ਕਿਸੇ ਦਾ ਦਿਲ ਨਹੀਂ ਕਰਦਾ ਕਿਸੇ ਦਾ ਐਕਸੀਡੈਂਟ ਕਰਨ ਨੂੰ, ਕੋਈ ਜਾਣ ਬੁੱਝ ਕੇ ਨਹੀਂ ਐਕਸੀਡੈਂਟ ਕਰਦਾ ਹੁੰਦਾ, ਕੋਈ ਅਚਾਨਕ ਹੋ ਜਾਂਦਾ ਹੈ।
ਹੂੰ ਹਾਂਜੀ। ਹੂੰ
ਬਟ ਜਿਹੜਾ ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਦਿਓ, ਕੋਈ ਮਾਮਲਾ ਜਿਹੜਾ ਦਰਜ ਕਰਨਾ, ਕੇਸ ਦਰਜ ਕਰਨਾ ਉਹ ਕਰੋ, ਨਾ ਕਿ ਜਿਹੜਾ ਇਹ ਦਸ ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾਓ ਜਾਂ ਦਸ ਲੱਖ ਦਾ ਜਿਹੜਾ ਜੁਰਮਾਨਾ ਕਰੋ।
ਹੂੰ ਦੇਖੋ, ਵੈਸੇ ਤਾਂ ਆਪਾਂ ਕੱਲ ਵੀ ਗੱਲ ਕੀਤੀ ਸੀ ਕਿ ਡਰਾਈਵਰਾਂ ਦੀ ਇਹ ਮੰਗ ਹੈਗੀ ਕਿ ਇਹ ਕਾਨੂੰਨ ਨੂੰ ਰੱਦ ਕੀਤਾ ਜਾਵੇ, ਕਿਉਂਕਿ ਡਰਾਈਵਰ ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਆਪਣੇ ਮਨ ਤੋਂ ਤਾਂ ਨਹੀਂ ਕੋਈ ਐਕਸੀਡੈਂਟ ਵੀ ਕਰਦਾ, ਤਾਂ ਕੀ ਲੱਗਦਾ ਹੈ ਕਿ ਡਰਾਈਵਰਾਂ ਦੀਆਂ ਇੱਥੇ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ ਜਾਂ ਫਿਰ ਉਹਨਾਂ ਨੂੰ ਵੀ ਕਿਸਾਨ ਮੋਰਚੇ ਦੀ ਤਰ੍ਹਾਂ ਇਹ ਜੋ ਹੜਤਾਲ ਹੈ ਕਿਤੇ ਇਹ ਮੋਰਚੇ ਦਾ ਰੂਪ ਧਾਰਨ ਨਾ ਕਰ ਲੇ?
ਜੀ। ਹੂੰ ਜੀ। ਹੂੰ ਦੇਖੋ, ਇਹਦੇ ਵਿੱਚ ਕਿਹਾ ਤਾਂ ਹੈ ਕਿ ਮੀਟਿੰਗਾਂ ਚੱਲ ਰਹੀਆਂ ਨੇ, ਟਰਾਂਸਪੋਰਟ ਮੰਤਰੀ ਵੱਲੋਂ ਵੀ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਟਰੱਕ ਡਰਾਈਵਰ ਨਾਲ ਵੀ ਉਹਨਾਂ ਦੀ ਮੀਟਿੰਗ ਹੋਈ ਹੈ, ਭਰੋਸਾ ਦਿਵਾਇਆ ਗਿਆ ਕਿ ਅਸੀਂ ਜਿਹੜੇ ਇਹ ਕਾਨੂੰਨ ਨੇ ਵਾਪਸ ਲੈ ਲਵਾਂਗੇ।
ਹੂੰ ਜੀ। ਹੂੰ
ਪਰ ਦੇਖਣਾ ਹੁਣ ਇਹ ਹੋਵੇ ਕਿ ਕੇਂਦਰ ਸਰਕਾਰ ਕੀ ਫੈਸਲਾ ਲੈਂਦੀ ਹੈ, ਕਿ ਇਹਨਾਂ ਦੇ ਜਿਹੜੇ ਕਾਨੂੰਨ ਨੇ ਵਾਪਸ ਲੈਂਦੀ ਹੈ ਜਾਂ ਉਹਨਾਂ ਦੇ ਵਿੱਚ ਕਟੌਤੀ ਕਰਦੀ ਹੈ।
ਜੀ ਹੂੰ ਹਾਂਜੀ, ਬਿਲਕੁਲ।
ਜੀ। ਹੂੰ
ਅ ਦੇਖੋ, ਨਾਭਾ ਵਿਖੇ ਵੀ ਸਿਲੰਡਰ ਸੇਵਾਵਾਂ ਰੱਦ ਕੀਤੀ ਅ, ਠੱਪ ਕੀਤੀਆਂ ਗਈਆਂ ਨੇ, ਕਿਉਂਕਿ ਇੱਥੇ ਵੀ ਡਰਾਈਵਰਾਂ ਨੇ ਜੋ ਸਿਲੰਡਰ ਪਲਾਂਟ ਨੇ, ਜਿੱਥੋਂ ਪੂਰੇ ਦੇ ਅ, ਪੂਰੇ ਅ, ਕਹਿ ਲਓ ਕਿ ਸ਼ਹਿਰਾਂ ਦੇ ਵਿੱਚ ਸਿਲੰਡਰ ਸਪਲਾਈ ਕੀਤੇ ਜਾਂਦੇ ਨੇ, ਉਹਨਾਂ ਦੇ ਅੱਗੇ ਵੀ ਹੜਤਾਲ ਕੀਤੀ ਗਈ ਹੈ।
ਹੂੰ
ਤਾਂ ਇੱਥੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਇਹ ਨਾਭੇ ਦੀ ਆਪਾਂ ਗੱਲ ਕਰ ਰਹੇ ਕਿ ਨਾਭੇ ਦੇ ਵਿੱਚ ਜਿਹੜੀਆਂ ਸਿਲੰਡਰ ਪਲਾਂਟ ਹੈ ਜਿਹੜਾ, ਉਹਨਾਂ ਦੇ ਸਾਹਮਣੇ ਜਿਹੜਾ ਟਰੱਕ ਡਰਾਈਵਰਾਂ ਨੇ ਧਰਨਾ ਲਗਾਇਆ ਹੋਇਆ।
ਹੂੰ ਜੀ।
ਉਹਨਾਂ ਨੇ ਕਿਹਾ ਕਿ ਜਿਹੜੀਆਂ ਇਹ ਸਿਲੰਡਰ ਵਾਲੀਆਂ ਗੱਡੀਆਂ ਨੇ, ਇਹਨਾਂ ਨੂੰ ਵੀ ਨਹੀਂ ਅਸੀਂ ਚਲਾਉਣ ਦੇਵਾਂਗੇ, ਕਿ ਜਿਹੜੀਆਂ ਕਿਉਂਕਿ ਜੇਕਰ ਅਸੀਂ ਸਾਰੇ ਹੀ ਹੜਤਾਲ ਕਰਾਂਗੇ ਤਾਂ ਹੀ ਜਿਹੜਾ ਹੈ ਕੇਂਦਰ ਸਰਕਾਰ ਦੇ ਕੰਨ ਦੇ ਸਿਰ ਤੇ ਜਿਹੜੀ ਹੈ ਕੰਨ ਦੇ ਪਿੱਛੇ ਜਿਹੜੀ ਜੂੰ ਸਰਕੇਗੀ, ਕਿ ਤਾਂ ਹੀ ਕੁਝ ਹੋ ਸਕੇਗਾ।
ਹੂੰ ਜੀ।
ਜਿਹੜੇ ਕਾਨੂੰਨ ਨੇ, ਕਾਲੇ ਕਾਨੂੰਨ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਵਾਪਸ ਲਿਆ ਜਾਵੇ।
ਹੂੰ
ਜੀ।
ਹਾਂਜੀ, ਅ ਦੇਖੋ, ਇੱਥੇ ਆਮ ਬੰਦਾ ਕਿੰਨਾ ਜ਼ਿਆਦਾ ਪਰੇਸ਼ਾਨ ਹੁੰਦਾ ਹੈ, ਕਿਉਂਕਿ ਗੱਲ ਚਾਹੇ ਕਿਸਾਨ ਮੋਰਚੇ ਦੀ ਕਰੀਏ ਜਾਂ ਹੁਣ ਜਿਹੜੀ ਹੜਤਾਲ ਕਰ ਰਹੇ ਨੇ ਡਰਾਈਵਰ ਉਹਨਾਂ ਦੀ ਕਰੀਏ, ਤਾਂ ਇਸ ਦੇ ਵਿੱਚ ਪਿਸਦਾ ਦੇਖੋ ਆਮ ਆਦਮੀ ਹੀ ਹੈ।
ਹੂੰ
ਆਮ ਆਦਮੀ ਨੂੰ ਕੱਲ ਕਿੰਨੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਹੂੰ
ਤੇ ਹੁਣ ਗੱਲ ਕਰੀਏ ਜੇਕਰ ਸਿਲੰਡਰਾਂ ਦੀ, ਤਾਂ ਰਸੋਈ ਘਰਾਂ ਦੇ ਵਿੱਚ ਕਿੰਨਾ ਕੁ ਅਸਰ ਇੱਥੇ ਦੇਖਣ ਨੂੰ ਮਿਲੇਗਾ?
ਜੀ ਦੇਖੋ ਮਾਨਸੂ, ਆਪਾਂ ਦੇਖੀਏ ਕਿ ਰਸੋਈ ਘਰਾਂ ਦੀ ਜ਼ਿਆਦਾਤਰ ਹੁਣ ਸਿਲੰਡਰ ਹੀ ਆਪਣੇ ਯੂਜ਼ ਹੁੰਦੇ ਨੇ।
ਹੂੰ ਹਾਂਜੀ।
ਜ਼ਿਆਦਾਤਰ ਸ਼ਹਿਰਾਂ ਦੀ ਆਪਾਂ ਗੱਲ ਕਰੀਏ, ਪਿੰਡਾਂ ਦੇ ਫਿਰ ਵੀ ਆਪਾਂ ਕਹਿੰਦੇ ਨੇ ਵੀ ਚੁੱਲ੍ਹੇ ਬਾਲੇ ਜਾਂਦੇ ਨੇ।
ਹੂੰ ਕਿ ਚੁੱਲ੍ਹੇ ਤੇ, ਹਾਂਜੀ, ਖਾਣਾ ਬਣਾਉਂਦੇ ਆ।
ਹਾਂ, ਤੇ ਜਿਹੜੇ ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਆਪਣੇ ਸਿਲੰਡਰ ਦੀ ਹੀ ਵਰਤੋਂ ਕੀਤੀ ਜਾਂਦੀ ਹੈ, ਉਸਦੇ ਅਕੋਰਡਿੰਗ ਜਿਹੜਾ ਤੁਸੀਂ ਗੱਲ ਕੀ ਕਿ ਸਹੀ ਗੱਲ ਕੀ ਕਿ ਆਮ ਲੋਕਾਂ ਨੂੰ ਹੀ ਜਿਹੜੀ ਹਰ ਇੱਕ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ।
ਹੂੰ ਹਾਂਜੀ।
ਜੇ ਆਪਾਂ ਕੇਂਦਰ ਸਰਕਾਰ ਦੀ ਗੱਲ ਕਰੀਏ ਕਿ ਇੱਕ ਉਹਨਾਂ ਨੇ ਆਪਣੇ ਹੁਕਮ ਸੁਣਾਤੇ ਕਿ ਇਹ ਫੈਸਲਾ ਸਾਡੇ ਵੱਲੋਂ ਕੀਤਾ ਗਿਆ, ਪਰ ਉਹਨਾਂ ਨੇ ਇਹ ਨਹੀਂ ਨਾ ਸੋਚਿਆ ਕਿ ਇਸ ਦੇ ਅਕੋਰਡਿੰਗ ਕਿੰਨੀ ਜਿਹੜੀ ਹੈ ਆਮ ਜਨਤਾ, ਆਮ ਸਾਡੀ ਪਬਲਿਕ ਜਿਹੜੀ ਹੈ, ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ।
ਹੂੰ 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 ਜੀ।
ਕਿਉਂਕਿ ਆਪਾਂ ਕੱਲ ਮਾਨਸੂ ਦੇਖੀਏ ਕਿ ਪੈਟਰੋਲ ਪੰਪਾਂ ਤੇ ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ, ਕਿਉਂਕਿ ਕੇਂਦਰ ਸਰਕਾਰ ਨੇ ਆਪਣਾ ਜਿਹੜਾ ਫੈਸਲਾ ਸੁਣਾਤਾ, ਪਰ ਉਹਨਾਂ ਨੇ ਇਹ ਨਹੀਂ ਨਾ ਦੇਖਿਆ ਕਿ ਕਿੰਨੇ ਲੋਕ ਇਹਦੇ ਵਿੱਚ ਜਿਹੜੀ ਹੈ ਆਮ ਪਬਲਿਕ ਕਿੰਨੀ ਪਰੇਸ਼ਾਨ ਹੋ ਰਹੀ ਹੈ।
ਹੂੰ ਹਾਂਜੀ, ਦੇਖੋ, ਜੇਕਰ ਗੱਲ ਕਰੀਏ, ਜਿਵੇਂ ਤੁਸੀਂ ਗੱਲ ਕੀਤੀ ਕਿ ਕੇਂਦਰ ਸਰਕਾਰ ਨੇ ਜਿਹੜਾ ਫੈਸਲਾ ਲਿੱਤਾ ਹੈ, ਇਹ ਸੋਚਿਆ ਨਹੀਂ ਕਿ ਲੋਕਾਂ ਨੂੰ ਕਿੰਨੀ ਦਿੱਕਤ ਆਏਗੀ।
ਜੀ। ਹੂੰ ਜੀ।
ਅ, ਜੇਕਰ ਇੱਥੇ ਕੇਂਦਰ ਸਰਕਾਰ ਦੀ ਗੱਲ ਕਰੀਏ ਤਾਂ ਕੇਂਦਰ ਸਰਕਾਰ ਨੇ ਫੈਸਲਾ ਜੋ ਸੀ ਉਹ ਵੀ ਕੁਝ ਸੋਚ ਕੇ ਹੀ ਲਿਆ ਸੀ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਐਕਸੀਡੈਂਟ ਕਰਕੇ ਲੋਕ ਚਲੇ ਜਾਂਦੇ ਨੇ, ਉੱਥੇ ਮੌਜੂਦ ਹੀ ਨਹੀਂ ਰਹਿੰਦੇ, ਖੜਦੇ ਤੱਕ ਨਹੀਂ।
ਹੂੰ
ਤਾਂ ਕੀ ਕਹਿਣਾ ਚਾਹੋਗੇ ਕਿ ਇਹ ਫੈਸਲਾ ਹੁਣ ਦੇਖੋ ਅ, ਕਿਤੇ ਨਾ ਕਿਤੇ ਟੇਢਾ ਪੈ ਗਿਆ?
ਹੂੰ ਹੂੰ ਦੇਖੋ, ਇਹਦੇ ਵਿੱਚ ਮਾਨਸੂ ਆਪਾਂ ਕਹਿ ਸਕਦੇ ਚਲੋ ਫੈਸਲਾ ਉਹਨਾਂ ਨੇ ਕੀਤਾ ਹੈ ਕਿ ਇੱਕ ਆਪਾਂ ਕਹਿ ਦਿੰਦੇ ਕਿ ਭਲਾਈ ਦੇ ਲਈ ਕਿ ਵੀ ਜਿਹੜਾ ਹੈ ਸਪੀਡ, ਚਲੋ ਇਹਦੇ ਆਪਾਂ ਕਹਿ ਦਿੰਦੇ ਨਿਯਮ ਦੀ ਰੂਲ ਜਿਹੜੇ ਨੇ ਸਖਤ ਕਰ ਦੇਣੇ ਚਾਹੀਦੇ ਨੇ, ਰੂਲ ਸਖਤ ਕਰਨੇ ਚਾਹੀਦੇ ਨੇ।
ਹੂੰ ਹਾਂਜੀ, ਰੂਲ ਸਖਤ ਕਰਨੇ ਚਾਹੀਦੇ ਸੀ। ਹੂੰ
ਸਪੀਡ ਸਲੋ ਚਲਾ ਵੀ ਤੁਹਾਨੂੰ ਨਹੀਂ ਇੰਨਾ ਵੀ ਕੋਈ ਸਜ਼ਾ ਹੋਵੇ, ਜੁਰਮਾਨਾ ਹੋਵੇ, ਅਜਿਹਾ ਜਿਹੜਾ ਆਪਾਂ ਕਹਿ ਸਕਦੇ ਹਾਂ।
ਹੂੰ
ਪਰ ਇਹ ਨਹੀਂ ਹੈ ਕਿ ਵੀ ਐਕਸੀਡੈਂਟ ਹੋ ਗਿਆ ਤੇ ਉਹਨੂੰ ਦਸ ਸਾਲ ਦੀ ਸਜ਼ਾ ਸੁਣਾਓ ਜਾਂ ਆਪਣਾ ਜਿਹੜਾ ਲੱਖਾਂ ਰੁਪਏ ਦਾ ਜਿਹੜਾ ਉਹਨਾਂ ਨੂੰ ਜੁਰਮਾਨਾ ਕਰ ਦਿਓ।
ਹਾਂਜੀ, ਜਿਵੇਂ ਆਪਾਂ ਹੂੰ
ਕਿਉਂਕਿ ਦੇਖਿਆ ਆਪਾਂ ਦੇਖਿਆ ਕਿ ਡਰਾਈਵਰਾਂ ਦੀ ਜਿਹੜੀ ਤਨਖਾਹ ਹੈ, ਆਪਾਂ ਮਾਨਸੂ ਪਤਾ ਹੀ ਹੈ, ਕਿਸੇ ਦੀ ਸੱਤ ਹਜ਼ਾਰ ਹੈ, ਕਿਸੇ ਦੀ ਪੰਜ ਹਜ਼ਾਰ ਹੈ, ਕਿਸੇ ਦੀ ਚਲੋ ਵੱਧ ਤੋਂ ਵੱਧ ਦਸ ਹਜ਼ਾਰ ਰੁਪਈਆ ਹੋਵੇਗੀ।
ਜੇ ਉਹਨਾਂ ਤੋਂ ਐਕਸੀਡੈਂਟ ਹੁੰਦਾ ਤਾਂ ਉਹ ਫਿਰ ਲੱਖਾਂ ਰੁਪਏ ਦਾ, ਸੱਤ ਲੱਖ, ਦਸ ਲੱਖ ਦਾ ਕਿਵੇਂ ਉਹ ਜੁਰਮਾਨਾ ਜਿਹੜਾ ਅਦਾ ਕਰ ਦੇਣਗੇ?
ਹੂੰ ਹਾਂਜੀ, ਜਿਵੇਂ ਆਪਾਂ ਕੱਲ ਵੀ ਸੋਨਮ ਗੱਲ ਕੀਤੀ ਸੀ ਕਿ ਕੋਈ ਜੇਕਰ ਘਰ ਦੇ ਵਿੱਚ ਇਕੱਲਾ ਇਨਸਾਨ ਕਮਾ ਰਿਹਾ ਹੈ ਤੇ ਉਹੀ ਟਰੱਕ ਚਲਾ ਰਿਹਾ ਹੈ, ਤਾਂ ਪਿੱਛੇ ਜੋ ਪਰਿਵਾਰ ਹੈ ਉਸ ਤੇ ਵੀ ਕਾਫੀ ਵੱਡਾ ਇੱਥੇ ਬੁਰਾ ਅਸਰ ਦੇਖਣ ਨੂੰ ਮਿਲ ਸਕਦਾ ਹੈ।
ਜੀ। ਹੂੰ ਜੀ। ਹੂੰ ਜੀ, ਉਹ ਇਹ ਦੇਖੋ, ਉਸੇ ਨੂੰ ਜਦੋਂ ਦਸ ਸਾਲ ਦੀ ਸਜ਼ਾ ਸੁਣਾਤੀ, ਜੇ ਉਹੀ ਜੇਲ੍ਹ ਦੇ ਵਿੱਚ ਬਹਿ ਗਏ ਤਾਂ ਪਿੱਛੇ ਬੱਚਿਆਂ ਦਾ ਕੀ ਹਾਲ ਹੋਵੇਗਾ?
ਹੂੰ
ਜੀ।
ਹਾਂਜੀ, ਬਿਲਕੁਲ। ਆ ਹੁਸ਼ਿਆਰਪੁਰ ਦੇ ਵਿੱਚ ਸਿਹਤ ਅਫਸਰਾਂ ਨੇ ਫਿਰ ਤੋਂ ਛਾਪਾ ਮਾਰਿਆ ਹੈ ਖੰਡ ਤੇ, ਇਹ ਜੋ ਅ, ਨਕਲੀ ਖੰਡ ਦੇ ਦਸ ਸੌ ਬੋਰੇ ਉਹਨਾਂ ਨੇ ਬਰਾਮਦ ਕੀਤੇ ਨੇ। ਇਸ ਤੇ ਕੀ ਕਹਿਣਾ ਚਾਹੋਗੇ?
ਹੂੰ ਦੇਖੋ, ਇਹ ਬਹੁਤ ਜਿਹੜਾ ਹੈ ਆਪਣੇ ਫੂਡ ਸਪਲਾਈ ਜਿਹੜੇ ਆਪਾਂ ਵਿਭਾਗ ਦੀ ਗੱਲ ਕਰ ਰਹੇ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਜਿਹੜਾ ਇਹ ਕੰਮ ਕੀਤਾ, ਵਧੀਆ ਕਦਮ ਚੁੱਕਿਆ ਕਿ ਜਿਸ ਦੇ ਵਿੱਚ ਜਿਹੜਾ ਹੈ ਚੀਨੀ ਜਿਹੜੀ ਹੈ ਡੁਪਲੀਕੇਟ ਚੀਨੀ ਆਪਾਂ ਕਹਿ ਦਿੰਦੇ ਕਿ ਨਕਲੀ ਚੀਨੀ ਦੇ ਵਿੱਚ ਕੈਮੀਕਲ ਮਿਲਾ ਕੇ ਜਿਹੜੇ ਹੈ ਗੁੜ ਤੇ ਸ਼ੱਕਰ ਤਿਆਰ ਕੀਤਾ ਜਾਂਦਾ ਸੀਗਾ, ਜਿਸ ਦੇ ਨਾਲ ਸਾਡੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਸੀ।
ਹੂੰ ਜੀ। ਹੂੰ ਹਾਂਜੀ।
ਉਸ ਦੇ ਅਕੋਰਡਿੰਗ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਜਿਹੜਾ ਹੈ ਆਪਾਂ ਕਹਿ ਦਿੰਦੇ ਹਾਂ ਫੂਡ ਸਪਲਾਈ ਜਿਹੜੀ ਹੈ ਵਿਭਾਗ ਉੱਥੇ ਪਹੁੰਚਿਆ, ਜਿਸ ਨੇ ਉਹਨਾਂ ਨੇ ਸੌ ਬੋਰੇ ਨੇ ਜਿਹੜੇ ਬਰਾਮਦ ਕੀਤੇ ਨੇ ਤੇ ਉਹਨਾਂ ਤੋਂ ਜਿਹੜਾ ਕੈਮੀਕਲ ਜਿਹੜਾ ਰੈੱਡ ਕਲਰ ਦਾ ਜਿਹੜਾ ਕੈਮੀਕਲ ਸੀ ਉਹ ਵੀ ਉਹਨਾਂ ਤੋਂ ਬਰਾਮਦ ਕੀਤਾ ਜੀ।
ਹੂੰ ਹੂੰ ਹਾਂਜੀ। ਹੂੰ ਜੀ, ਅ, ਦੇਖੋ, ਕੀ ਕਹਿਣਾ ਚਾਹੋਗੇ ਕਿ ਲੋਕ ਜੋ ਨੇ ਉਹ ਪੈਸਿਆਂ ਦੇ ਲਾਲਚ ਦੇ ਵਿੱਚ ਇੰਨੇ ਜ਼ਿਆਦਾ ਅੰਨੇ ਹੋ ਚੁੱਕੇ ਨੇਗੇ ਕਿ ਅੱਜ ਕੱਲ੍ਹ ਜਿਹੜੇ ਲੋਕ ਨੇ ਉਹ ਚੀਜ਼ਾਂ ਦੇ ਵਿੱਚ ਵੀ ਮਿਲਾਵਟਾਂ ਕਰਦੇ ਨੇਗੇ।
ਹੂੰ ਜੀ।
ਜਿਵੇਂ ਤੁਸੀਂ ਸ਼ੱਕਰ ਦੀ ਗੱਲ ਕੀਤੀ, ਇੱਥੇ ਉਸ ਦੇ ਵਿੱਚ ਵੀ ਦੇਖੋ ਕਲਰ ਪਾਇਆ ਜਾਂਦਾ ਹੈ, ਜੋ ਕਿ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਅ, ਨੁਕਸਾਨ ਹੋ ਨੁਕਸਾਨ ਆਪਣੀ ਸਿਹਤ ਨੂੰ ਪਹੁੰਚਾ ਸਕਦਾ ਹੈ।
ਹੂੰ
ਕੀ ਕਹਿਣਾ ਚਾਹੋਗੇ ਕਿ ਚੰਦ ਪੈਸਿਆਂ ਦੇ ਲਈ ਲੋਕ ਲੋਕਾਂ ਦੀ ਹੀ ਜ਼ਿੰਦਗੀਆਂ ਦੇ ਨਾਲ ਖੇਡਦੇ ਨੇ?
ਹੂੰ ਜੀ, ਉਹ ਇਹ ਦੇਖੋ, ਸਿਰਫ ਇੱਕ ਲਾਲਚ ਰਹਿ ਗਿਆ ਮਾਨਸੂ, ਅੱਜ ਕੱਲ੍ਹ ਇਨਸਾਨੀਅਤ ਕਹਿ ਦਿੰਦੇ ਮਰ ਗਈ, ਕਿ ਇਨਸਾਨੀਅਤ ਮਰ ਗਈ ਹੈ ਕਿ ਇਨਸਾਨ ਵੱਲ ਦੇਖਿਆ ਨਹੀਂ ਜਾਂਦਾ, ਸਿਰਫ ਆਪਣੇ ਚਾਰ ਪੈਸਿਆਂ ਲਈ, ਇੱਕ ਲਾਲਚ ਦੇ ਲਈ ਆਪਾਂ ਕਿੰਨੇ ਲੱਖਾਂ ਲੋਕਾਂ ਜ਼ਿੰਦਗੀ ਜਿਹੜੇ ਦੇ ਨਾਲ ਖਿਲਵਾੜ ਕਰ ਰਹੇ ਹਾਂ।
ਹੂੰ ਹਾਂਜੀ, ਬਿਲਕੁਲ। ਹੂੰ
ਜਿਹੜੀ ਆਪਾਂ ਅੱਜ ਨਿਊਜ਼ ਦੇਖੀ ਹੈ ਕਿ ਇਸ ਨਿਊਜ਼ ਦੇ ਵਿੱਚ ਆਪਾਂ ਦੇਖਿਆ ਕਿ ਸੌ ਬੋਰੇ ਜਿਹੜੇ ਨੇ ਬਰਾਮਦ ਕੀਤੇ ਗਏ ਨੇ, ਕਿ ਇਹੀ ਕਿੰਨੇ ਘਰਾਂ ਦੇ ਵਿੱਚ ਜਿਹੜੀ ਇਹ ਚੀਨੀ ਜਿਹੜੇ ਸ਼ੱਕਰ ਤਿਆਰ ਕੀਤੀ ਜਾ ਰਹੀ ਸੀਗੀ ਉਹ ਜਾਣੀ ਸੀਗੀ, ਕਿੰਨੀਆਂ ਜ਼ਿੰਦਗੀਆਂ ਜਿਹੜਾ ਖਿਲਵਾੜ ਹੋਣਾ ਸੀ।
ਜੀ। ਹੂੰ
ਜੀ।
ਹਾਂਜੀ, ਦੇਖੋ, ਜੇਕਰ ਗੱਲ ਕਰੀਏ ਖਾਣ ਪਾਣ ਦੀ ਤਾਂ ਪਹਿਲਾਂ ਕੀ ਹੁੰਦਾ ਸੀ ਕਿ ਲੋਕ ਦੂਸਰੇ ਲੋਕਾਂ ਦੀ ਜ਼ਿੰਦਗੀ ਦੀ ਵੀ ਇੱਥੇ ਪਰਵਾਹ ਕਰਦੇ ਸੀ, ਪਰ ਅੱਜ ਕੱਲ੍ਹ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨਹੀਂ।
ਹੂੰ ਜੀ।
ਤਾਂ ਕਿਤੇ ਨਾ ਕਿਤੇ ਜਿਹੜੇ ਫੂਡ ਸਪਲਾਈ ਅਫਸਰ ਨੇ ਉਹਨਾਂ ਦੀ ਵੀ ਇੱਥੇ ਕਾਫੀ ਅ, ਸਰਾਹਨਾ ਕਰਨੀ ਬਣਦੀ ਹੈ, ਕਿਉਂਕਿ ਉਹਨਾਂ ਨੇ ਦੇਖੋ ਅ, ਲਗਾਤਾਰ ਉਹ ਛਾਪੇ ਮਾਰ ਰਹੇ ਨੇ।
ਹੂੰ
ਪਿਛਲੀ ਵਾਰ ਜਿਵੇਂ ਪਨੀਰ ਤੇ ਉਹਨਾਂ ਨੇ ਕੀਤਾ ਸੀ, ਛਾਪਾ ਮਾਰਿਆ ਸੀ, ਤਾਂ ਜੋ ਅ, ਪਨੀਰ ਸੀਗਾ ਉਸਦੇ ਵਿੱਚ ਵੀ ਕਾਫੀ ਦੇਖੋ ਨਿਕਲਿਆ ਸੀਗਾ ਤੇ ਜੋ ਪਨੀਰ ਦੇ ਮਾਲਿਕ ਸੀ ਉਹਨਾਂ ਨੇ ਵੀ ਆ ਕੇ ਬੋਲਿਆ ਸੀ।
ਹੂੰ ਹੂੰ
ਤਾਂ ਇੱਥੇ ਲੋਕ ਜਿਹੜੇ ਨੇਗੇ ਉਹਨਾਂ ਨੂੰ ਕਿੰਨਾ ਕੁ ਸਤਰਕ ਹੋਣ ਦੀ ਲੋੜ ਹੈ?
ਜੀ, ਇਹਦੇ ਵਿੱਚ ਆਪਾਂ ਕਹਿ ਸਕਦੇ ਕਿ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ ਕਿ ਐਨ ਵਧੀਆ ਜਿਹੜਾ ਹੈ ਜਿੱਥੇ ਪਿਓਰ ਚੀਜ਼ ਬਣਦੀ ਹੈ ਉੱਥੋਂ ਜਿਹੜੀ ਆਪਾਂ ਨੂੰ ਚੀਜ਼ ਖਰੀਦਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਇਹ ਚੀਜ਼ ਕਿੱਥੋਂ ਕਿਵੇਂ ਤਿਆਰ ਹੁੰਦੀ ਹੈ, ਤੇ ਉਹਨਾਂ ਵੱਲ ਸਾਨੂੰ ਵੀ ਧਿਆਨ ਦੇਣਾ ਚਾਹੀਦਾ।
ਹੂੰ ਹਾਂਜੀ। ਹੂੰ ਹਾਂਜੀ।
ਜਿਹੜਾ ਇਹਨਾਂ ਨੇ ਫੂਡ ਸਪਲਾਈ ਅਫਸਰ ਨੇ ਉਹਨਾਂ ਨੇ ਵੀ ਬਹੁਤ ਵਧੀਆ ਜਿਹੜਾ ਇਹ ਸ਼ਲਾਘਾਯੋਗ ਕਦਮ ਆਪਾਂ ਕਹਿ ਸਕਦੇ ਹਾਂ ਉਹਨਾਂ ਵੱਲੋਂ ਜਿਹੜਾ ਕੀਤਾ ਗਿਆ, ਚੱਕਿਆ ਗਿਆ, ਕਿ ਬਹੁਤ ਵਧੀਆ ਗੱਲ ਹੈ ਕਿ ਉਹਨਾਂ ਨੇ ਜਿਹੜੇ ਸੌ ਥੈਲੇ ਨੇ, ਜਿਹੜੇ ਬੋਰੀਆਂ ਨੇ, ਉਹਨਾਂ ਬਰਾਮਦ ਕੀਤੀਆਂ ਨੇ, ਜੇ ਉਹ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਸਕਦਾ ਸੀਗਾ।
ਹੂੰ ਜੀ। ਹੂੰ ਦੇਖੋ, ਲੋਕਾਂ ਨੂੰ ਵੀ ਇੱਥੇ ਕਿੰਨੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕ ਨੇ ਉਹ ਮਿਲਾਵਟੀ ਖਾਣਾ ਖਾ ਰਹੇ ਨੇ ਤੇ ਜਲਦ ਹੀ ਹਸਪਤਾਲਾਂ ਦੇ ਵਿੱਚ ਵੀ ਪਹੁੰਚ ਜਾਂਦੇ ਨੇ।
ਹੂੰ ਹੂੰ ਜੀ।
ਤਾਂ ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਨਾਲ ਇੱਥੇ ਵੱਡਾ ਖਿਲਵਾੜ ਦੇਖਣ ਨੂੰ ਮਿਲਿਆ ਹੈ।
ਹੂੰ
ਹਾਂਜੀ, ਡੇਰਾ ਬਾਬਾ ਨਾਨਕ ਵਿਖੇ ਦਿਨ ਦਿਹਾੜੇ ਨੌਜਵਾਨ ਦਾ ਕਤਲ ਕੀਤਾ ਗਿਆ ਹੈ, ਇੱਥੇ ਕੀ ਕਹੋਗੇ ਤੁਸੀਂ?
ਜੇ ਦੇਖੋ, ਜਿਹੜਾ ਹੈ ਡੇਰਾ ਬਾਬਾ ਨਾਨਕ ਵਿਖੇ ਬਹੁਤ ਮੰਦਭਾਗੀ ਘਟਨਾ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦਾ ਉਸ ਦੀ ਦੁਕਾਨ ਦੇ ਸਾਹਮਣੇ ਹੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਕਿ ਬਹੁਤ ਹੀ ਮੰਦਭਾਗੀ ਆਪਾਂ ਘਟਨਾ ਕਹਿ ਸਕਦੇ।
ਹੂੰ ਜੀ।
ਪਤਾ ਨਹੀਂ ਪੰਜਾਬ ਦੀ ਆਪਾਂ ਗੱਲ ਕਰੀਏ ਕਿ ਭਾਰਤ ਦੀ ਵੀ ਗੱਲ ਕਰੀਏ ਕਿ ਕਿੱਧਰ ਨੂੰ ਜਾ ਰਹੇ ਨੇ, ਕਿ ਕਿੰਨੀ ਗੁੰਡਾਗਰਦੀ ਵੱਧ ਗਈ ਹੈ।
ਹੂੰ
ਕਿ ਉਸ ਜਿਹੜਾ ਨੌਜਵਾਨ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੀ ਅਲਮੋਨੀਅਮ ਦੀ ਜਿਹੜੀ ਦੁਕਾਨ ਸੀਗੀ, ਉਹ ਆਪਣੀ ਦੁਕਾਨ ਦੇ ਉੱਪਰ ਬੈਠਾ ਸੀ ਤੇ ਉਹਨੇ ਕਿਸੇ ਨੇ ਆ ਕੇ ਕੀ ਕੀਤਾ, ਉਹਨਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ।
ਹਾਂਜੀ। ਹੂੰ
ਗੋਲੀਆਂ ਚਲਾਉਣ ਦੇ ਨਾਲ ਜਿਹੜਾ ਹੈ ਉਸ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ।
ਹਾਂਜੀ, ਕੀ ਕਹਿਣਾ ਚਾਹੋਗੇ?
ਜੀ।
ਦੇਖੋ, ਲੁੱਟ ਖੋਹ ਦੀ ਵਾਰਦਾਤਾਂ, ਇੱਥੇ ਤਾਂ ਕਤਲ ਦੀ ਗੱਲ ਹੋਈ ਹੈ ਕਿ ਸ਼ਰੇਆਮ ਇੱਕ ਦੁਕਾਨਦਾਰ ਦਾ ਕਤਲ ਕੀਤਾ ਗਿਆ ਹੈ, ਤਾਂ ਪੰਜਾਬ ਸਰਕਾਰ ਨੂੰ ਕਿੰਨਾ ਕੁ ਇੱਥੇ ਅਲਰਟ ਹੋਣ ਦੀ ਜ਼ਰੂਰਤ ਹੈ?
ਹੂੰ ਹੂੰ
ਕਿਉਂਕਿ ਦੇਖੋ, ਹੁਣ ਤਾਂ ਜੋ ਪਾਣੀ ਹੈ ਉਹ ਸਿਰੇ ਤੇ ਜਾ ਰਿਹਾ ਹੈ ਪੂਰਾ, ਹੈ ਨਾ?
ਹੂੰ ਜੀ।
ਜੇਕਰ ਗੱਲ ਕਰੀਏ ਕਿ ਕਤਲ ਦੀ ਵਾਰਦਾਤਾਂ ਦੀ, ਤਾਂ ਇਹ ਵੀ ਬਹੁਤ ਜ਼ਿਆਦਾ ਵੱਧ ਰਹੀਆਂ ਨੇ। ਜਿਵੇਂ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਵੀ ਦੇਖੋ ਪੂਰਾ ਜੋ ਵਾਰਦਾਤਾਂ ਹੁੰਦੀਆਂ ਨੇ ਦਿਨ ਭਰ ਚ ਆਪਾਂ ਕਿੰਨੀ ਖਬਰਾਂ ਤਾਂ ਲੁਧਿਆਣੇ ਦੀ ਸੁਣਦੇ ਹਾਂ।
ਹੂੰ ਜੀ।
ਤਾਂ ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਨੂੰ ਕਿਹੜੇ ਠੋਸ ਕਦਮ ਇੱਥੇ ਚੱਕਣੇ ਚਾਹੀਦੇ ਨੇ?
ਦੇਖੋ, ਪੰਜਾਬ ਸਰਕਾਰ ਨੂੰ ਠੋਸ ਕਦਮ ਚੁੱਕਣੇ ਚਾਹੀਦੇ ਨੇ ਤਾਂ ਜੋ ਜੇ ਇਹ ਗੁੰਡਾਗਰਦੀ ਜਿਹੜੀ ਹੁੰਦੀ ਹੈ ਉਹਦੇ ਵਿੱਚ ਠੱਲ ਪੈ ਸਕੇ, ਕਿਉਂਕਿ ਆਪਾਂ ਸੁਣਿਆ ਹੈ, ਪਹਿਲਾਂ ਵੀ ਆਪਾਂ ਮਾਨਸੂ ਗੱਲਬਾਤ ਕਰਦੇ ਹੁੰਦੇ ਕਿ ਗੁੰਡਾਗਰਦੀ, ਲੁੱਟਾਂ ਖੋਹਾਂ ਕਿਉਂ ਵੱਧ ਰਹੀਆਂ ਨੇ?
ਹੂੰ ਜੀ। ਹੂੰ
ਇੱਕ ਨਸ਼ੇ ਦੇ ਕਾਰਨ, ਇੱਕ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜਾ ਇਹਨੇ ਲੋਕ ਹਰ ਆਹ ਮੌਤ ਦੇ ਘਾਟ ਉਤਾਰ ਦਿੰਦੇ ਨੇ।
ਜੀ। ਹੂੰ
ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ, ਸ਼ਰੇਆਮ ਗੋਲੀਆਂ ਚੱਲਦੀਆਂ ਨੇ, ਪਰ ਕਿਸੇ ਨੂੰ ਕਿਸੇ ਦਾ ਡਰ ਭੈ ਨਹੀਂ ਰਿਹਾ।
ਜੀ। ਹੂੰ
ਕੋਈ ਹੁਣ ਕੋਈ ਸਹਿਮਦਾ ਹੀ ਨਹੀਂ ਕਿ ਪਹਿਲਾਂ ਪੁਲਿਸ ਦਾ ਡਰ ਹੁੰਦਾ ਸੀ, ਪਰ ਅੱਜ ਕੱਲ ਲੋਕਾਂ ਨੂੰ ਪੁਲਿਸ ਦਾ ਵੀ ਡਰ ਨਹੀਂ ਰਿਹਾ। ਕਿ ਇਹਦੇ ਵੱਲ ਜਿਹੜਾ ਸਰਕਾਰ ਨੂੰ ਸੋਚਣਾ ਚਾਹੀਦਾ, ਇਹਦੇ ਵੱਲ ਸਖਤ ਜਿਹੜੇ ਨੇ ਕਦਮ ਚੁੱਕਣੇ ਚਾਹੀਦੇ ਨੇ।
ਹਾਂਜੀ, ਦੇਖੋ, ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਥੇ ਠੋਸ ਕਦਮ ਚੱਕਣੇ ਚਾਹੀਦੇ ਨੇ, ਕਿਉਂਕਿ ਸਿਰਫ ਇਕੱਲੀ ਸਰਕਾਰ ਨਹੀਂ ਕੁਝ ਕਰ ਸਕਦੀ।
ਜੀ। ਹੂੰ ਜੀ।
ਜੇਕਰ ਪੁਲਿਸ ਪ੍ਰਸ਼ਾਸਨ ਵੀ ਉਸ ਦੇ ਵਿੱਚ ਸਹਿਯੋਗ ਦਵੇ ਤਾਂ ਹੀ ਇਹ ਜੋ ਜੋ ਕਤਲ ਦੀਆਂ ਵਾਰਦਾਤਾਂ ਨੇ ਇਹਨਾਂ ਤੇ ਇਹਨਾਂ ਤੋਂ ਨਿਜਾਤ ਪਾਈ ਜਾ ਸਕਦੀ ਹੈ।
ਹੂੰ ਜੀ, ਇਹਨਾਂ ਤੇ ਦੇਖੋ ਠੱਲ ਜ਼ਰੂਰ ਪੈਣੀ ਚਾਹੀਦੀ ਹੈ।
ਹੂੰ
ਅਸੀਂ ਤਾਂ ਆਪਣੇ ਚੈਨਲ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜਾ ਹੈ ਸਰਕਾਰ ਨੂੰ ਪਹਿਲਾਂ ਤਾਂ ਨਸ਼ੇ ਵੱਲ ਧਿਆਨ ਦੇਣਾ ਚਾਹੀਦਾ। ਜੇ ਨਸ਼ਾ ਖਤਮ ਹੋ ਗਿਆ, ਮੰਨੋ ਕਿ ਸਭ ਕੁਝ ਹੀ ਖਤਮ ਹੋ ਗਿਆ, ਲੁੱਟਾਂ ਖੋਹਾਂ ਖਤਮ ਹੋ ਜਾਣਗੀਆਂ, ਵੱਡੀਆਂ ਵੱਡੀਆਂ ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ ਉਹ ਵੀ ਖਤਮ ਹੋ ਜਾਣਗੀਆਂ।
ਹੂੰ ਹਾਂਜੀ। ਹੂੰ ਦੇਖੋ, ਜੇਕਰ ਗੱਲ ਕਰੀਏ ਸੋਨਮ ਕਿ ਪੁਲਿਸ ਪ੍ਰਸ਼ਾਸਨ ਦੀ, ਕਈ ਵਿੱਚੋਂ ਅਜਿਹੇ ਪੁਲਿਸ ਕਰਮੀ ਵੀ ਹੁੰਦੇ ਨੇਗੇ, ਜਿਵੇਂ ਹੁਣ ਕਤਲ ਹੋਇਆ ਜੋ, ਜੇਕਰ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਤਾਂ ਜਲਦ ਹੀ ਜ਼ਮਾਨਤ ਵੀ ਦੇ ਦਿੱਤੀ ਜਾਵੇਗੀ ਰਿਸ਼ਵਤ ਲੈ ਕੇ।
ਜੀ। ਹੂੰ ਹੂੰ ਉਹੀ ਹੈ ਵੀ।
ਤਾਂ ਕੀ ਕਹਿਣਾ ਚਾਹੋਗੇ ਇੱਥੇ ਇੱਕ ਜਿਵੇਂ ਪੁਲਿਸ ਕਰਮੀ ਦਾ ਦੇਖੋ ਇਸ ਦੇ ਵਿੱਚ ਹੱਥ ਹੁੰਦਾ ਹੈ ਤਾਂ ਡਿਪਾਰਟਮੈਂਟ ਪੂਰਾ ਖਰਾਬ ਹੁੰਦਾ ਹੈ, ਨਾਮ ਸਭ ਦਾ ਖਰਾਬ ਹੁੰਦਾ ਹੈ।
ਹੂੰ ਜੀ। ਹੂੰ ਦੇਖੋ ਹੀ ਦੇਖੋ, ਆਪਾਂ ਨੌਜਵਾਨ ਜਿਹਦਾ ਕਤਲ ਹੋਇਆ, ਕਿੰਨੇ ਵੀ ਪਹਿਲਾਂ ਆਪਾਂ ਡੇਲੀ ਦੇਖੋ ਮਾਨਸੂ ਨਿਊਜ਼ ਸੁਣਦੇ ਆ, ਕਿੰਨੇ ਸ਼ਹਿਰਾਂ ਤੋਂ ਜਿਹੜੇ ਨਿਊਜ਼ ਆਉਂਦੇ, ਲੁਧਿਆਣਾ, ਜਲੰਧਰ, ਕਿੰਨੀਆਂ ਨਿਊਜ਼ ਆਉਂਦੀਆਂ ਨੇ ਕਿ ਇਸ ਦਿਨ ਦਿਹਾੜੇ ਕਤਲ ਕੀਤਾ ਜਾਂਦਾ ਹੈ।
ਹੂੰ ਜੀ। ਹੂੰ
ਕਿ ਉਹੀ ਗੱਲ ਹੈ ਕਿ ਇਹਦਾ ਤੇ ਜਿਹੜੇ ਸਖਤ ਕਦਮ ਚੁੱਕਣੇ ਚਾਹੀਦੇ ਨੇ, ਜਿਹੜੇ ਕਾਨੂੰਨ ਵੀ ਸਖਤ ਬਣਾਉਣੇ ਚਾਹੀਦੇ ਨੇ, ਮਿੰਟ 'ਚ ਇਹਨਾਂ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ।
ਜੀ। ਹੂੰ ਦੇਖੋ, ਤੁਸੀਂ ਇੱਥੇ ਬਿਲਕੁਲ ਸਹੀ ਕਿਹਾ ਕਿ ਕਾਨੂੰਨ ਨੂੰ ਸਖਤ ਹੋਣ ਦੀ ਇੱਥੇ ਜ਼ਰੂਰਤ ਹੈ, ਕਿਉਂਕਿ ਜ਼ਮਾਨਤ ਜੋ ਹੈ ਉਹ ਪੈਸੇ ਦੇ ਕੇ ਲੋਕ ਮਿੰਟਾਂ ਸਕਿੰਟਾਂ ਦੇ ਵਿੱਚ ਕਰਵਾ ਲੈਂਦੇ ਨੇ।
ਜੀ। ਹੂੰ ਜੀ।
ਜੇਕਰ ਇੱਥੇ ਅਮੀਰਾਂ ਦੀ ਗੱਲ ਕਰੀਏ ਤਾਂ ਅਮੀਰਾਂ ਕੋਲ ਦੇਖੋ ਪੈਸਾ ਹੁੰਦਾ, ਜ਼ਮਾਨਤ ਵੀ ਜਲਦੀ ਹੋ ਜਾਂਦੀ ਹੈ, ਪਰ ਜੇਕਰ ਗਰੀਬ ਲੋਕਾਂ ਦੀ ਗੱਲ ਕਰੀਏ ਤਾਂ ਕਦੀ ਨਾ ਕਦੀ ਉਹ ਇੱਥੇ ਫਸ ਜਾਂਦੇ ਨੇ, ਕਿਉਂਕਿ ਉਹਨਾਂ ਕੋਲ ਪੈਸਾ ਹੁੰਦਾ ਨਹੀਂ ਜ਼ਮਾਨਤ ਕਰਾਉਣ ਦੇ ਲਈ।
ਹੂੰ ਹੂੰ ਜੀ।
ਤਾਂ ਇੱਥੇ ਕੀ ਕਹੋਗੇ?
ਦੇਖੋ, ਇਹਦੇ ਵਿੱਚ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਕਿ ਜਿਹੜਾ ਕਾਨੂੰਨ ਨੇ, ਕਾਨੂੰਨ ਸਖਤ ਬਣਾਉਣੇ ਚਾਹੀਦੇ ਨੇ।
ਹੂੰ ਜੀ।
ਜਿਨ੍ਹਾਂ ਨੂੰ ਅ, ਅਜਿਹੇ ਕਤਲ ਕਰਦੇ ਨੇ, ਉਹਨਾਂ ਨੂੰ ਕੜੀ ਤੋਂ ਕੜੀ ਜਿਹੜੀ ਹੈ ਸਜ਼ਾ ਦੇਣੀ ਚਾਹੀਦੀ ਹੈ, ਤਾਂ ਜੋ ਕੋਈ ਹੋਰ ਇਸ ਬਾਰੇ ਸੋਚੇ ਵੀ ਨਾ ਅਜਿਹਾ ਕੰਮ ਕਰਨ ਵੇਲੇ।
ਹੂੰ ਹਾਂਜੀ।
ਜੀ।
ਅ, ਜਿਹੜੇ ਲੋਕ ਨੇਗੇ, ਚੰਗੀ ਸੁਸਾਇਟੀ ਵਾਲੇ ਲੋਕ ਨੇਗੇ, ਕਈ ਵਾਰ ਉਹਨਾਂ ਦੇ ਬੱਚੇ ਵੀ ਅਜਿਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਤਾਂ ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਆਪਣੇ ਬੱਚਿਆਂ ਦੀ ਸਜ਼ਾ, ਜੇਕਰ ਗੱਲ ਕਰੀਏ ਜ਼ਮਾਨਤ ਦੀ, ਤਾਂ ਉਹਨਾਂ ਦੀ ਜ਼ਮਾਨਤ ਨਾ ਕਰਾਓ, ਬਲਕਿ ਉਹਨਾਂ ਨੂੰ ਸਜ਼ਾ ਭੁਗਤਣ ਦਿਓ, ਕਿਉਂਕਿ ਇਹੀ ਚੀਜ਼ ਅੱਗੇ ਜਾ ਕੇ ਉਹਨਾਂ ਦੇ ਕੰਮ ਆਵੇਗੀ।
ਹੂੰ ਹੂੰ ਜੀ। ਹੂੰ ਕਿਉਂਕਿ ਉਹਨਾਂ ਨੂੰ ਕੋਈ ਸਬਕ ਮਿਲੇਗਾ, ਕਿਉਂਕਿ ਦੇਖੋ, ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਮਾਨਸੂ ਸੰਸਕਾਰ ਦੀ।
ਹੂੰ
ਜੇ ਜੇ ਪੇਰੈਂਟਸ ਸੰਸਕਾਰ ਦੇਣਗੇ ਆਪਣੇ ਬੱਚਿਆਂ ਨੂੰ, ਬੱਚੇ ਅਜਿਹਾ ਹੀ ਕੰਮ ਕਰਨਗੇ, ਕਿਉਂਕਿ ਬੱਚਿਆਂ ਨੂੰ ਸਮਝਾਉਣਾ ਪੇਰੈਂਟਸ ਦਾ ਫਰਜ਼ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਧਿਆਨ ਦੇਣਾ ਕਿ ਸਾਡਾ ਬੱਚਾ ਬੁਰੀ ਸੰਗਤ ਦੇ ਵਿੱਚ ਤਾਂ ਨਹੀਂ ਪਿਆ, ਕਿੱਥੇ ਜਾਂਦਾ, ਕਿੱਥੇ ਬੈਠਦਾ, ਕੀ ਖਾਂਦਾ, ਇਹ ਸਭ ਕੁਝ ਆਪਾਂ ਨੂੰ ਜਿਹੜਾ ਪੇਰੈਂਟਸ ਨੂੰ ਸੋਚਣਾ ਚਾਹੀਦਾ ਇਹਨਾਂ ਬਾਰੇ।
ਜੀ ਬਿਲਕੁਲ। ਹੂੰ ਹਾਂਜੀ। ਹੂੰ ਹਾਂਜੀ। ਹਾਂਜੀ।
ਜੀ।
ਅ, ਤੁਸੀਂ ਸਹੀ ਕਿਹਾ ਕਿ ਪੇਰੈਂਟਸ ਨੂੰ ਵੀ ਥੋੜਾ ਇੱਥੇ ਅਲਰਟ ਹੋਣ ਦੀ ਜ਼ਰੂਰਤ ਹੈ।
ਹੂੰ
ਜੇਕਰ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਆਪਣੇ ਪੇਰੈਂਟਸ ਦੀ ਗੱਲਾਂ ਨੂੰ ਵੀ ਉਹ ਬੁਰਾ ਮੰਨ ਜਾਂਦੇ ਨੇ।
ਜੀ।
ਕਈ ਤਾਂ ਆਪਾਂ ਵਾਰਦਾਤਾਂ ਅਜਿਹੀਆਂ ਵੀ ਦੇਖੀਆਂ ਨੇ ਕਿ ਅ, ਗੁੱਸਾ ਕਰਕੇ ਕਿਸੇ ਨੇ ਆਪਣੀ ਮਾਂ ਦਾ ਹੀ ਕਤਲ ਕਰਤਾ, ਪਿਓ ਦਾ ਹੀ ਕਤਲ ਕਰਤਾ, ਤਾਂ ਅਜਿਹੀਆਂ ਵਾਰਦਾਤਾਂ ਵੀ ਹੋ ਜਾਂਦੀਆਂ ਨੇ ਕਈ ਵਾਰ।
ਹੂੰ ਜੀ ਜੀ ਉਹ ਇਹ ਦੇਖੋ ਮਾਨਸੀ, ਇਹਦੇ ਵਿੱਚ ਆਪਾਂ ਕਹਿੰਦੇ ਸਹਿਣ ਸ਼ਕਤੀ ਖਤਮ ਹੁੰਦੀ ਜਾ ਰਹੀ ਹੈ, ਗੁੱਸਾ ਜਿਹੜਾ ਹੈ ਜ਼ਿਆਦਾ ਹੋ ਰਿਹਾ ਹੈ ਕਿ ਇਹਦੇ ਉੱਤੇ ਕੰਟਰੋਲ ਨਹੀਂ ਕਰਦੀ ਸਾਡੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ 'ਚ ਗੁੱਸਾ ਇੰਨਾ ਜ਼ਿਆਦਾ ਕਿ ਸਹਿਣ ਸ਼ਕਤੀ ਖਤਮ ਹੁੰਦੀ ਜਾ ਰਹੀ।
ਹੂੰ ਹਾਂਜੀ। ਜੀ। ਹੂੰ
ਜੇਕਰ ਪੇਰੈਂਟਸ ਕੋਈ ਗੱਲ ਵੀ ਕਹਿੰਦਾ ਤਾਂ ਉਸ ਨੂੰ ਸੁਣਨ ਨੂੰ ਵੀ ਤਿਆਰ ਨਹੀਂ ਹੈ।
ਹਾਂਜੀ।
ਜੀ।
ਹੂੰ ਜੀ।
ਹੂੰ
ਅ, ਬੱਸ ਡਰਾਈਵਰਾਂ ਨੇ ਆਪਣਾ ਫੈਸਲਾ ਜੋ ਹੈ ਉਹ ਵਾਪਸ ਲੈ ਲਿਆ ਹੈ, ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਹੈ ਬੱਸ ਡਰਾਈਵਰ ਦੀ ਆਪਾਂ ਗੱਲ ਕੀਤੀ ਹੈ ਮਾਨਸੂ, ਗਿਆਰਾਂ ਤੋਂ ਇੱਕ ਵਜੇ ਤੱਕ ਜਿਹੜੀ ਹੈ ਦੋ ਘੰਟੇ ਦੀ ਇਹਨਾਂ ਦੀ ਹੜਤਾਲ ਸੀਗੀ ਪੀਆਰਟੀਸੀ ਤੇ ਪਨ ਬੱਸ ਦੀ, ਤੇ ਉਹਨਾਂ ਨੇ ਆਪਣੀ ਜਿਹੜੀ ਹੈ ਹੜਤਾਲ ਹੁਣ ਮੁਲਤਵੀ ਕਰ ਦਿੱਤੀ ਗਈ ਹੈ।
ਹੂੰ ਹੜਤਾਲ। ਹੂੰ ਜੀ।
ਇਹ ਫੈਸਲਾ ਉਹਨਾਂ ਨੇ ਵਾਪਸ ਲੈ ਲਿਆ ਕਿ ਅੱਜ ਸਾਰਾ ਦਿਨ ਜਿਹੜੀਆਂ ਬੱਸਾਂ ਚੱਲਣਗੀਆਂ, ਅੱਜ ਕੋਈ ਹੜਤਾਲ ਨਹੀਂ ਹੋਵੇਗੀ, ਕਿਉਂਕਿ ਪੀਆਰਟੀਸੀ ਜਿਹੜੀਆਂ ਪਨ ਬੱਸ ਬੱਸਾਂ ਨੇ ਆਪਣੀ ਜਿਹੜੀ ਹੜਤਾਲ ਮੁਲਤਵੀ ਕਰ ਦਿੱਤੀ ਹੈ।
ਹੂੰ ਹੂੰ ਹਾਂਜੀ।
ਜੀ।
ਦੇਖੋ, ਕਈ ਵਾਰ ਕੁਝ ਸਿਚੁਏਸ਼ਨ ਇਹੋ ਜਿਹੀ ਹੁੰਦੀਆਂ ਨੇ ਕਿ ਐਮਰਜੈਂਸੀ ਹੋ ਜਾਂਦਾ ਹੈ ਲੋਕਾਂ ਨੂੰ, ਤਾਂ ਇੱਥੇ ਆਮ ਲੋਕਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੂੰ ਕਿੰਨਾ ਕੁ ਜ਼ਿਆਦਾ ਦਿੱਕਤ ਆ ਸਕਦੀ ਸੀ ਜੇਕਰ ਇਹ ਹੜਤਾਲ ਲਗਾਈ ਜਾਂਦੀ?
ਹੂੰ ਦੇਖੋ, ਜਿਹੜੀਆਂ ਆਪਾਂ ਗੱਲ ਕਰੀਏ ਮਾਨਸੂ, ਦੋ ਘੰਟਿਆਂ ਦੇ ਵਿੱਚ ਜਿਹੜੇ ਲੰਬੇ ਰੂਟਸ ਵਾਲੀਆਂ ਆਪਣੀਆਂ ਜਿਹੜੀਆਂ ਬੱਸਾਂ ਨੇ ਪੀਆਰਟੀਸੀ ਬੱਸਿਸ, ਕਈ ਵਾਰ ਲੋਕਾਂ ਨੇ ਜਿਹੜੇ ਹੈ ਜਾਣਾ ਹੁੰਦਾ ਹੈ, ਆਮ ਪਬਲਿਕ ਦੀ ਆਪਾਂ ਗੱਲ ਕਰ ਰਹੇ ਹਾਂ, ਕਿੰਨੀ ਹਰਾਸਮੈਂਟ ਹੁੰਦੀ ਹੈ, ਕਿੰਨਾ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹੂੰ ਜੀ। ਹੂੰ ਹੂੰ ਜੀ।
ਕਈ ਵਾਰ ਜਿਹੜਾ ਹੈ ਕਿਸੇ ਨੇ ਦੂਰ ਜਾਣਾ ਹੁੰਦਾ ਹੈ, ਉਹਨਾਂ ਨੂੰ ਵੀ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਲੇਟ ਹੋ ਜਾਂਦੇ ਨੇ, ਕਿ ਦੋ ਘੰਟਿਆਂ ਦੇ ਵਿੱਚ ਵੀ ਕਿੰਨਾ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਸੀ।
ਹੂੰ ਹੂੰ
ਜੀ।
ਹਾਂਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਲੌਂਗ ਰੂਟ ਵਾਲੀ ਬੱਸਾਂ, ਦੇਖੋ ਕਈ ਅ, ਜਿਵੇਂ ਯੂਨੀਵਰਸਿਟੀ ਦੀ ਗੱਲ ਕਰ ਲਈਏ ਆਪਾਂ ਕਿ ਯੂਨੀਵਰਸਿਟੀ 'ਚ ਜਿਵੇਂ ਕਈ ਕੁੜੀਆਂ ਘਰ ਚਲੀ ਜਾਂਦੀਆਂ ਨੇ ਛੁੱਟੀ ਕਰਕੇ।
ਹੂੰ ਹੂੰ ਜੀ।
ਹੁਣ ਕਈ ਅਜਿਹੀਆਂ ਕੁੜੀਆਂ ਹੁੰਦੀਆਂ ਨੇ ਜੋ ਕਾਫੀ ਦੂਰ ਜਿਵੇਂ ਫਾਜ਼ਿਲਕਾ ਵਗੈਰਾ ਜਾਂਦੀਆਂ ਨੇਗੀਆਂ, ਤਾਂ ਉਹਨਾਂ ਨੂੰ ਜਾਂਦੇ ਹੋਏ ਵੀ ਕਮ ਸੇ ਕਮ ਚਾਰ ਤੋਂ ਪੰਜ ਘੰਟੇ ਲੱਗਦੇ ਨੇਗੇ, ਤਾਂ ਉਹਨਾਂ ਬੱਚਿਆਂ ਦੇ ਲਈ ਵੀ ਇੱਥੇ ਕਿੰਨੀ ਜ਼ਿਆਦਾ ਮੁਸ਼ਕਿਲਾਂ ਆ ਸਕਦੀਆਂ ਸੀਗੀਆਂ।
ਹੂੰ ਜੀ। ਹੂੰ ਦੇਖੋ, ਇਹਦੇ ਵਿੱਚ ਆਪਾਂ ਪਹਿਲਾਂ ਵੀ ਕਿਹਾ ਮਾਨਸੂ, ਕਿੰਨੀਆਂ ਮੁਸ਼ਕਲਾਂ ਜਿਹੜਾ ਸਾਹਮਣਾ ਕਰਨਾ ਪੈਣਾ ਸੀਗਾ ਕਿ ਉਹਦੇ ਨਾਲ ਜਿਹੜਾ ਆਪਾਂ ਬਹੁਤ ਵਧੀਆ ਗੱਲ ਹੈ ਕਿ ਉਹਨਾਂ ਨੇ ਜਿਹੜੀ ਆਪਣੀ ਹੜਤਾਲ ਮੁਲਤਵੀ ਕਰ ਲਈ ਹੈ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਜਿਹੜੀ ਹੈ ਹੜਤਾਲ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ।
ਹੂੰ ਜੀ। ਹੂੰ
ਹੋ ਸਕਦਾ ਕਿ ਕੱਲ ਵੀ ਹੋ ਜੇ, ਕਿ ਇਹ ਜਿਹੜਾ ਕੇਂਦਰ ਸਰਕਾਰ ਦੇ ਉੱਪਰ ਡਿਪੈਂਡ ਕਰਦੇ, ਜੇਕਰ ਉਹਨਾਂ ਨੇ ਆਪਣਾ ਫੈਸਲਾ ਵਾਪਸ ਲੈ ਲਿਆ ਕਿ ਆਪਣੇ ਜਿਹੜੇ ਕਾਨੂੰਨ ਨੇ ਵਾਪਸ ਲੈ ਲਏ ਨੇ, ਤਾਂ ਫਿਰ ਕੋਈ ਹੜਤਾਲ ਨਹੀਂ ਹੋਵੇਗੀ।
ਜੀ, ਬਿਲਕੁਲ ਸਹੀ ਕਿਹਾ ਕਿ ਕੁਝ ਵੀ ਹੋਵੇ, ਜੋ ਲੋਕ ਨੇ, ਆਮ ਲੋਕ ਨੇ, ਉਹਨਾਂ ਲਈ ਹੀ ਇਹ ਦਿੱਕਤਾਂ ਦਾ ਜੋ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਇੱਥੇ ਪੈ ਸਕਦਾ ਹੈ।
ਜੀ। ਹੂੰ ਹੂੰ ਜੀ।
ਬਹੁਤ ਬਹੁਤ ਧੰਨਵਾਦ ਸੋਨਮ ਸ਼ਰਮਾ, ਤੁਸੀਂ ਸਟੂਡੀਓ ਦੇ ਵਿੱਚ ਆਪਣਾ ਕੀਮਤੀ ਸਮੇਂ ਦਿੱਤਾ।
ਜੀ।
ਤੇ ਤੁਸੀਂ ਵੀ ਇਦਾਂ ਹੀ ਦੇਖਦੇ ਰਹੋ Aone Punjabi Tv ਤੇ ਇਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ। ਤੇ ਹੁਣ ਸੋਨਮ ਸ਼ਰਮਾ ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ।